Rajjit Singh Hundal drug ਮਾਮਲੇ ਦੇ ਵਿੱਚ ਸਾਬਕਾ SSP suspend ਹੋਏ ਸੀ ਜਿਹੜੇ, ਉਹਨਾਂ ਦਾ ਕਹਿੰਦੇ ਕੋਈ ਥਹੁ ਪਤਾ ਨਹੀਂ ਮਿਲ ਰਿਹਾ, ਲੱਭ ਨਹੀਂ ਰਹੇ ਕਿਤੇ ਉਹ।
ਇਹ ਉਹਨੇ ਹੁਣ ਕੀ ਲੱਭਣਾ, ਹੁਣ ਨਹੀਂ ਮੁੜਦੇ ਯਾਰ ਚੰਡੀਗੜ੍ਹ ਵਾਲੀਏ, ਉਹ ਤੇ ਕੀ ਪਤਾ ਕਿੱਧਰ ਨੂੰ ਨਿਕਲ ਗਿਆ, ਮੂੰਹ ਚੁੱਕ ਗਿਆ।
ਜੀ।
ਗੱਲ ਇਹ ਆ ਕਿ ਭੱਜਣ ਵਾਲੇ ਨੂੰ ਤੁਹਾਨੂੰ ਪਤਾ ਬਥੇਰੇ ਰਾਹ ਹੁੰਦੇ ਆ।
ਬਿਲਕੁਲ।
ਉਹ ਨਿਕਲ ਗਿਆ ਆਪਦਾ ਸੂਟ ਬੂਟ ਲੈ ਕੇ, ਸੰਦੂਕ ਲੈ ਕੇ। ਤੇ ਮਾਨ ਸਾਹਿਬ ਕਹਿੰਦੇ ਸਨ ਕਿ ਲਿਫਾਫੇ ਮੇਰੇ ਕੋਲ ਟੇਬਲ ਤੇ ਆਏ ਪਏ ਆ, ਉਹ ਦੂਜੇ ਦਿਨ ਹੀ ਨਿਕਲ ਗਿਆ।
ਜੀ।
ਹੁਣ ਦੇਖੋ ਉਹਦੇ ਤੇ ਦੋ ਮਾਮਲੇ ਆ, ਇੱਕ ਤੇ ਡਰੱਗ ਵਾਲਾ ਮਾਮਲਾ ਜਿਹੜਾ ਉਹ ਆ, ਇਸ ਤੋਂ ਇਲਾਵਾ ਇੱਕ ਕੇਸ ਹੋਰ ਚੱਲਦਾ ਹੈ ਕਿ ਜੋ ਆਮਦਨ ਤੋਂ ਵੱਧ ਜਿਹੜੀ ਪ੍ਰਾਪਰਟੀ ਬਣਾਈ ਜਾਂਦੀ ਉਹ 2.5 ਕੇ 3 ਕਰੋੜ ਦੀ ਉਹਦੀ ਵੱਖਰੇ ਤੌਰ ਤੇ ਜਿਹੜੀ ਪ੍ਰਾਪਰਟੀ ਹੈ, ਹੁਣ ਮੈਨੂੰ ਪਤਾ ਨਹੀਂ ਐਗਜ਼ੈਕਟ ਅੰਕੜਾ ਕਿੰਨਾ ਹੈ, 3 ਕਰੋੜ ਹੈ, 4 ਕਰੋੜ ਹੈ, ਇੱਥੇ ਜੇ ਆ ਕਿ ਉਹ ਜਿਹੜੀ ਪ੍ਰਾਪਰਟੀ ਆ ਨਾਲ ਉਹ ਵੀ ਲੱਗੀ ਹੋਈ ਆ ਕਿ ਦੋਸ਼ ਇਹੋ ਨੇ ਕਿ ਇਹ ਜਿਹੜੀ ਪ੍ਰਾਪਰਟੀ ਆ ਉਹ ਜੋ ਉਹਦੇ ਇਨਕਮ ਦੇ ਸਾਧਨ ਸੀ ਉਹਨਾਂ ਤੋਂ ਵਧੇਰੇ ਆ।
ਜੀ ਜੀ ਹੂੰ ਹੂੰ
ਤੇ ਉਸ ਕੇਸ ਦੇ ਵਿੱਚ ਅਦਾਲਤ ਨੇ ਹੁਣ ਉਹਨੂੰ ਭਗੌੜਾ ਵੀ ਕਰਾਰ ਦੇ ਦਿੱਤਾ। ਤੇ ਇਹਦਾ ਮਤਲਬ ਹੈ ਕਿ ਜੇ ਉਹ ਨਹੀਂ ਲੱਭ ਰਿਹਾ ਤਦ ਹੀ ਅਦਾਲਤ ਨੇ ਪ੍ਰੋਸੀਜਰ ਦੇ ਮੁਤਾਬਕ ਉਸ ਨੂੰ ਭਗੌੜਾ ਐਲਾਨਿਆ।
ਤਾਂ ਜੀ ਭਗੌੜਾ ਭਗੌੜਾ। ਜੀ ਜੀ।
ਪਰ ਇਹਦੀਆਂ ਹੁਣ ਜੇ ਗੱਲਾਂ ਬਾਤਾਂ ਆਪਾਂ ਦੇਖੀਏ, ਇਸ ਬੰਦੇ ਦਾ ਪਹਿਲਾਂ ਹੀ ਕਾਂਡ ਸਾਹਮਣੇ ਆ ਗਿਆ ਸੀ ਕਿ ਇਹਨੇ ਆਪਣੀ ਬੇਟੀ ਨੂੰ ਮੈਡੀਕਲ 'ਚ ਸੀਟ ਦਿਵਾਉਣ ਵਾਸਤੇ ਹੇਰਾਫੇਰੀ ਕੀਤੀ, ਉਦੋਂ ਇਹਨੂੰ ਬਖਸ਼ ਦਿੱਤਾ ਗਿਆ।
ਜੀ। ਹੂੰ
ਤੇ ਕਈ ਥਾਣਿਆਂ 'ਚ, ਕਈ ਜ਼ਿਲ੍ਹਿਆਂ 'ਚ ਇਹਨਾਂ ਨੇ ਜਾ ਕੇ ਗਾਹ ਪਾਇਆ, ਕਿਸੇ ਨੇ ਗੱਲ ਗੌਲੀ ਨਹੀਂ।
ਜੀ।
ਹੁਣ ਜਦੋਂ ਗੱਲ ਹੱਦੋਂ ਹੀ ਜ਼ਿਆਦਾ ਪਰੇ ਚਲੇ ਗਈ, ਹੁਣ ਇਹ ਭੱਜੇ ਫਿਰਦੇ ਆ ਕਿ ਕਿੰਨੇ ਹੁਣ, ਕਿਉਂਕਿ ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਸਰ, ਉਹ ਇੱਥੇ ਰਹਿੰਦੇ ਹੀ ਨਹੀਂ, ਉਹ ਇੱਥੋਂ ਨਿਕਲ ਜਾਂਦੇ ਆ ਜਾਂ ਤਾਂ ਬਾਹਰਲੇ ਕਿਸੇ ਸੂਬੇ 'ਚ ਜਾਂ ਬਾਹਰਲੇ ਮੁਲਕ 'ਚ ਆਪਦਾ ਟਿਕਾਣਾ ਬਣਾ ਲੈਂਦੇ ਆ।
ਜੀ।
ਲੱਭੀ ਜਾਓ ਲੱਭਣਾ ਤੇ ਉੱਥੇ ਜਾ ਕੇ ਪਤਾ ਨਹੀਂ ਕਿਹੜੀ ਉਹ ਪਛਾਣ ਆਪਦੀ ਜਿਹੜੀ ਆ ਅਖਤਿਆਰ ਕਰ ਲੈਣਗੇ, ਬਸ ਠੀਕ ਠਾਕ ਹੀ ਆ।
ਹੂੰ ਹੂੰ ਜੀ ਜੀ। ਜੱਟ ਔਨ ਫਾਇਰ ਜੀ ਵੀ ਕਹਿ ਰਹੇ ਨੇ ਕਿ ਅਗਲਾ ਭਾਵੇਂ ਕੈਨੇਡਾ ਸੈੱਟ ਹੋ ਗਿਆ ਹੋਵੇ, ਤੇ ਉਸਤਾਦ ਜੀ ਅੱਗੇ ਜਵਾਬ ਦੇ ਰਹੇ ਨੇ ਕਿ ਪੰਜਾਬੀਆਂ ਨੇ ਕਿੱਥੇ ਜਾਣਾ ਹੁੰਦਾ, ਕਹਿੰਦੇ ਕੈਨੇਡਾ ਹੀ ਚਲੇ ਜਾਂਦੇ ਆ।
ਨਹੀਂ ਕਿਤੇ ਵੀ ਚਲੋ ਕੈਨੇਡਾ ਬਥੇਰੇ ਹੁਣ ਇੱਥੋਂ ਭੱਜ ਕੇ ਇੰਡੀਆ ਚੋਂ ਯੂਕੇ ਵੀ ਬੈਠੇ ਆ, ਯੂਕੇ ਵਾਲੇ ਵੀ ਬੰਦਾ ਨਹੀਂ ਦਿੰਦੇ, ਕੈਨੇਡਾ ਵਾਲੇ ਵੀ ਛੇਤੀ ਕਿਤੇ ਨਹੀਂ ਦਿੰਦੇ ਤੇ ਨਾ US ਵਾਲੇ ਦੇਣ, ਤੇ ਤਿੰਨਾਂ ਥਾਵਾਂ ਤੇ ਟਿਕਾਣੇ ਤੇ ਹੈਗੇ ਹੀ ਆ, ਟਿਕਾਣੇ ਤੇ ਬਣ ਹੀ ਜਾਂਦੇ ਆ।
ਜੀ। ਜੀ ਜੀ।
ਜਿਨ੍ਹਾਂ ਕੋਲ ਪੈਸਾ ਹੈ ਜ਼ਰੂਰ ਉਹ ਜਾ ਕੇ ਉੱਥੇ ਇਨਵੈਸਟ ਕਰ ਦਿੰਦੇ ਨੇ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਖਾਓ ਖਰਮਾਨੀਆਂ, ਨਾਲੇ ਭੰਨੋ ਬਦਾਮ, ਨਾਲੇ ਪੁਲਿਸ ਤੋਂ ਇੱਥੋਂ ਬਚੇ ਰਹੋ, ਨਾਲੇ ਉੱਥੇ ਆਪਦਾ ਕਾਰੋਬਾਰ ਕਰੀ ਚਲੋ।
ਹੂੰ ਹੂੰ ਜੀ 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 ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਪਹਿਲਾਂ ਤਾਂ ਇਹੀ ਸੁਣੀਦਾ ਸੀ ਕਿ ਪੰਜਾਬ 'ਚ ਹੀ ਹੈ ਬਸ, ਫੜਿਆ ਨਹੀਂ ਜਾ ਰਿਹਾ,
ਨਹੀਂ ਦੇਖੋ
ਹੁਣ ਤਾਂ ਫਿਰ ਜਦੋਂ ਭਗੌੜਾ ਹੀ ਕਰਾਰ ਦਿੱਤਾ ਹੋਇਆ ਤਾਂ ਮਤਲਬ।
ਜੇ ਪੰਜਾਬ 'ਚ ਹੈ ਤਾਂ ਫਿਰ ਪੁਲਿਸ ਉਹਨਾਂ ਨੂੰ ਫੜ ਕਿਉਂ ਨਹੀਂ ਰਹੀ?
ਜੀ।
ਫੜ ਕਿਉਂ ਨਹੀਂ ਰਹੀ? ਉਹ ਤਾਂ ਫਿਰ ਪੁਲਿਸ ਦੀ ਫੇਲੀਅਰ ਹੈ ਨਾ, ਠੀਕ ਹੈ ਨਾ ਜੀ।
ਹੂੰ ਹੂੰ ਜੀ ਜੀ।
ਪਰ ਪੰਜਾਬ 'ਚ ਇਸ ਤਰ੍ਹਾਂ ਲੁਕਣਾ ਬਹੁਤ ਮੁਸ਼ਕਲ ਆ। ਇਹਨਾਂ ਨੇ ਕਿੰਨੇ ਬੰਦੇ ਫੜ ਕੇ ਲਿਆਂਦੇ ਨੇ, ਉਹ ਸਕੋਡਾ ਫੜ ਲਿਆਂਦਾ, ਨੀਰਜ ਫੜ ਲਿਆਂਦਾ, ਬਥੇਰੇ ਬੰਦੇ ਜਿਹੜੇ ਇੰਡੀਆ 'ਚ ਕਿਤੇ ਵੀ ਆ ਉਹ ਚਲੋ ਲੇਟ ਹੀ ਸਹੀ ਪੁਲਿਸ ਫੜ ਜ਼ਰੂਰ ਲੈਂਦੀ, ਪਰ ਇਹ ਤਾਂ ਬਹੁਤ ਲੰਮਾ ਸਮਾਂ ਹੋ ਗਿਆ ਹੁਣ।
ਹੂੰ ਜੀ। ਅਤੂਰ ਸਾਹਿਬ ਵੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਢਿੱਲੋਂ ਭਾਰਵਾਂ ਵਾਲਾ SHO ਉਹ ਵੀ ਨਹੀਂ ਲੱਭਦਾ ਹੁੰਦਾ ਸੀ, ਜਦੋਂ ਕਹਿੰਦੇ ਮਜੀਠੀਆ ਸਾਹਿਬ ਨੇ ਫਿਰ ਬਿਆਨ ਦਿੱਤਾ ਤੇ ਉਹ ਆਪ ਹੀ ਸਾਹਮਣੇ ਆਇਆ ਬਾਅਦ ਦੇ ਵਿੱਚ।
ਨਹੀਂ, ਇੱਥੇ ਤਾਂ ਬਿਆਨ ਦੀ ਜ਼ਰੂਰਤ ਨਹੀਂ ਹੈ। ਇੱਥੇ ਤਾਂ ਹੁਣ ਜਿਹੜਾ ਕਹਿ ਲਓ ਕਿ ਕੋਰਟ ਦਾ ਪ੍ਰੋਸੀਜਰ ਆ, ਉਹ ਹੀ ਅਪਲਾਈ ਹੋਇਆ ਪਿਆ ਇਹਦੇ ਤੇ।
ਜੀ ਜੀ ਮਿੰਟੂ ਜੀ।